ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਣਾ ਹੈ ਜਿਹੜੇ ਬੱਚਿਆਂ ਦਾ ਸਪੈਸ਼ਲੀ ਲੌਂਗ ਜੰਪ ਦੇ ਵਿੱਚ ਪ੍ਰੋਬਲਮ ਆਉਂਦੀ ਆ, ਤੇ ਅੱਜ ਉਹ ਡਰ ਕੱਢਣ ਦੇ ਲਈ ਆਪਾਂ ਇੱਕ ਚੀਜ਼ ਲੈ ਕੇ ਆਏ ਆ। ਤੇ ਮੋਸਟਲੀ ਗਰਾਊਂਡਸ ਦੇ ਵਿੱਚ ਇਹ ਨਹੀਂ ਹੁੰਦੀ ਹੈਗੀ, ਬਟ ਆਪਾਂ ਇੱਥੇ ਅਵੇਲੇਬਲ ਕੀਤੀ ਹੈ ਇਸ ਸਾਰੀ ਚੀਜ਼। ਤੇ ਆਪਣੇ ਟਰਾਇਲ ਤੋਂ ਵਿੱਚ ਬੱਚੇ ਇਸੇ ਕਰਕੇ, ਇਸੇ ਰੀਜ਼ਨ ਕਰਕੇ ਬੱਚਿਆਂ ਦਾ ਲੌਂਗ ਜੰਪ ਜਿਹੜਾ ਵਧੀਆ ਲੱਗ ਜਾਂਦਾ ਹੈ, ਤੇ ਤਾਂ ਕਿਉਂਕਿ ਆਪਾਂ ਛੋਟੀ ਛੋਟੀ ਚੀਜ਼ਾਂ ਤੇ ਉਹਦਾ ਕੰਮ ਕਰਦਾ। ਦੂਸਰਾ, ਇੱਕ ਬੱਚਿਆਂ ਦੀ ਇਹਦੇ ਵਿੱਚ ਨਾ ਹਾਈਟ ਨਾਲ ਇੰਪਰੂਵਮੈਂਟ ਹੁੰਦੀ ਹੈ, ਠੀਕ ਹੈ। ਇਹ ਸਪੈਸ਼ਲੀ ਯੂਜ਼ ਕਰਦੇ ਨੇ ਜਿਹੜੇ ਬੱਚੇ ਸਪੈਸ਼ਲੀ ਟ੍ਰੇਨਿੰਗ ਕਰਦੇ ਨੇ ਸਿਰਫ ਲੌਂਗ ਜੰਪ ਦੀ, ਉਹ ਇਹ ਯੂਜ਼ ਕਰਦੇ ਨੇ ਜੰਪ ਨੂੰ। ਤੇ ਅੱਜ ਆਪਾਂ ਇਹ ਜੰਪ ਬੱਚਿਆਂ ਦੇ ਥਰੂ ਕਰਦੇ ਹਾਂ, ਬੱਚੇ ਦੇਖਦੇ ਕਿਵੇਂ ਕਰ ਪਾਉਂਦੇ ਨੇ ਜਿਹੜੇ ਆਪਣੇ ਮੁੰਡੇ ਨੇ। ਦੇਖਿਆ ਜੀ ਤੁਸੀਂ ਨੇ ਕਿਵੇਂ ਮੁੰਡੇ ਨੇ, ਹਨਾ, ਜਿਹੜਾ ਤੁਹਾਡਾ ਸਾਢੇ ਬਾਰਾਂ ਫੁੱਟ ਜੰਪ ਆ, ਤੁਸੀਂ ਕਿਵੇਂ ਇਹਦੀ ਮਦਦ ਦੇ ਨਾਲ ਇਹੀ ਤੁਸੀਂ ਆਪਣਾ ਅੱਧਾ ਅੱਧਾ ਇੱਕ ਇੱਕ ਇੰਚ ਆ ਜਿਹੜਾ ਫੁੱਟ ਆ ਜਿਹੜਾ ਅੱਗੇ ਮਾਰਦੇ ਜੰਪ, ਤੇ ਤੁਹਾਡਾ ਜਿਹੜਾ ਡਰ ਆ ਵੀ ਤੁਸੀਂ ਸਾਢੇ ਬਾਰਾਂ ਗਿਆਰਾਂ ਜੋ ਵੀ ਤੁਹਾਡਾ ਲੱਗਦਾ ਹੈ ਵੀ ਤੁਸੀਂ ਕਦੇ ਕਰ ਨਹੀਂ ਸਕਦੇ। ਆਹ ਦੇਖ ਲਓ ਮੁੰਡੇ ਦਾ ਅਠਾਸੀ ਕੇ ਜੀ weight ਹੈ, ਫਿਰ ਵੀ ਇਹ ਤੇਰਾਂ ਫੁੱਟ ਦੇ ਕਰੀਬ ਜੰਪ ਮਾਰ ਰਿਹਾ। ਇੱਕ ਵਾਰ ਇਹਦੇ ਦਿਲ 'ਚੋਂ ਡਰ ਨਿਕਲ ਗਿਆ ਕਿ ਹਾਂ ਮੈਂ ਵੀਹ ਤੇਰਾਂ ਫੁੱਟ ਜੰਪ ਲਗਾ ਸਕਦਾ, ਚਾਹੇ ਉਹਦੀ ਹੈਲਪ ਨਾਲ ਹੀ ਕੀਤਾ ਹੈ, ਬਟ ਇੱਕ ਵਾਰ ਉਹਦੇ ਦਿਲ 'ਚ ਇਹ ਚੀਜ਼ ਬੈਠ ਗਈ ਕਿ ਮੈਂ ਕਰ ਸਕਦਾ, ਤਾਂ ਉਹ ਨਾਰਮਲ ਵੀ ਇਹ ਜੰਪ ਜਿਹੜਾ ਕਰ ਦੂਗਾ। ਇੱਥੇ ਬੱਚੇ ਛੋਟੀ ਛੋਟੀ ਚੀਜ਼ਾਂ ਸਿੱਖਦੇ ਨੇ, ਜਿਵੇਂ ਹੁਣ ਇਹਨੇ ਹਾਈਟ ਕਿਵੇਂ ਦੇਣੀ ਆ ਹੱਥਾਂ ਨੂੰ, ਕਿਵੇਂ ਅੱਗੇ ਜਾ ਕੇ ਹੱਥ ਅੱਗੇ ਲੈਂਡਿੰਗ ਕਰਨੀ ਹੈ। ਦੇਖੋ ਕਿੰਨੇ ਵਧੀਆ ਵਧੀਆ ਜੰਪਸ ਬੱਚੇ ਲਗਾ ਰਹੇ ਨੇ, ਹਨਾ। ਹੱਥਾਂ ਨੂੰ ਹਾਈਟ ਦੇਣੀ ਹੈ, ਚੈਸਟ ਅਪ ਰੱਖ। ਮੈਂ ਕਿਹਾ ਉੱਪਰੋਂ ਦੇਖ ਕੇ ਲਗਾ, ਲੈਂਡਿੰਗ ਕਰਨ ਦੀ ਕੋਸ਼ਿਸ਼ ਕਰਨੀ ਆਪਾਂ ਨੇ, ਜ਼ੋਰ ਨਾ ਮਾਰਨਾ। ਤੇਰਾ ਜੰਪ ਬਹੁਤ ਅੱਗੇ ਤੱਕ ਜਾਂਦਾ ਹੈ, ਪਰ ਬੋਡੀ ਨੂੰ ਸਪੋਰਟ ਦੇ ਨਾਲ। ਓਏ ਤੂੰ ਨਹੀਂ ਲਾਣਾ, ਤੂੰ ਤੂੰ ਸਿੰਪਲ ਲਾ ਲਿਆ ਕਰ। ਸਰਦਾਰ ਜੀ ਧਿਆਨ ਦੇਣਾ, ਹੁਣ ਆਪਾਂ ਨੇ ਅਪਰ ਬਾਡੀ ਪ੍ਰੋਪਰ ਲਿਫਟ ਕਰਨੀ ਹੈ, ਜਿੰਨਾ ਜ਼ੋਰ ਹੈ ਟਾਈਟ ਕਰਕੇ ਕੋਰ। ਹਾਂ ਇਦਾਂ ਆ, ਵੈਰੀ। ਹੁਣ ਲੱਗਿਆ ਨਾ ਪਤਾ ਵੀ ਹਾਂ ਬਾਡੀ ਵੀ ਨਾਲ ਜਾ ਰਹੀ ਹੈ ਤੇਰੀ। ਫੇਰ ਤਾਂ ਡਰ ਲੱਗਦਾ ਹੁੰਦਾ ਖੋਲਣਾ ਵਾ।
ਤੇਰਾ ਪੰਦਰਾਂ ਫੁੱਟ ਆ ਆਪਣਾ ਉਹ ਪੁਆਇੰਟ ਕਰ। ਓਏ ਹੋਏ, ਪਰ ਪਿੱਛੇ ਔਰ ਪਟਵਾਰੀ
ਅਪਰ ਬਾਡੀ ਪੂਰਾ ਲਾ।
ਤਾੜੀ ਮਾਰ ਕੇ
ਓ
ਪੂਰਾ
ਸ਼ਾਬਾਸ਼।
ਪਿੰਟੂ ਭਈਆ ਦੀ ਫੁੱਟ ਕਿਤਨੇ ਠਾਈ ਇਹਦਾ।
ਠੀਕ ਹੈ ਦੋਸਤੋ, ਦੇਖਿਆ ਤੁਸੀਂ ਨੇ ਕਿਵੇਂ ਮੁੰਡਿਆਂ ਨੇ ਬਹੁਤ ਹੀ ਈਜ਼ੀਲੀ ਤਰੀਕੇ ਦੇ ਨਾਲ ਵਧੀਆ ਜੰਪਸ ਜਿਹੜੇ ਕੀਤੇ। ਤੁਸੀਂ ਵੀ ਇਹ ਕਰ ਸਕਦੇ ਹੋ। ਤੇ ਆਪਣੀ ਅਕੈਡਮੀ ਦੇ ਵਿੱਚ ਐਡਮਿਸ਼ਨ ਸਟਾਰਟ ਹੈ ਜੀ, ਮੁੰਡੇ ਕੁੜੀਆਂ ਦੋਨੋਂ। ਆਪਣੇ ਕੋਲ ਪੰਜਾਬ ਪੁਲਿਸ ਵਾਲੇ ਬੱਚੇ ਨੇ, ਇਹ ਉਹ ਬੱਚੇ ਨੇ ਜਿਨ੍ਹਾਂ ਦੇ ਹੁਣ ਪੰਜਾਬ ਪੁਲਿਸ ਦੇ ਟਰਾਇਲ ਹੋਣੇ ਨੇ ਤੇ ਤੁਹਾਡੇ ਟਰਾਇਲ ਤੁਹਾਨੂੰ ਪਤਾ ਪੋਸਟਪੋਨ ਹੋ ਚੁੱਕੇ ਆ, ਠੀਕ ਹੈ, ਤੇ ਹੜ੍ਹ ਦੀ ਫਲੱਡ ਦੀ ਵਜ੍ਹਾ ਦੇ ਨਾਲ। ਬਟ ਹੁਣ ਵੀ ਉਹ ਬੱਚੇ ਤਿਆਰੀ ਕਰ ਸਕਦੇ ਨੇ ਜਿਹੜੇ ਬੱਚਿਆਂ ਨੂੰ ਲੱਗਦਾ ਹੈ ਕਿ ਸਾਡਾ ਥੋੜ੍ਹਾ ਬਹੁਤਾ ਲੌਂਗ ਜੰਪ ਦੇ ਵਿੱਚ ਜਾਂ ਹਾਈ ਜੰਪ ਦੇ ਵਿੱਚ ਜਾਂ ਥੋੜ੍ਹੀ ਬਹੁਤੀ ਰਨਿੰਗ ਦੇ ਵਿੱਚ ਹੀ ਪ੍ਰੋਬਲਮ ਆਉਂਦੀ ਆ, ਤਾਂ ਤੁਸੀਂ ਆਪਣੇ ਕੋਲ ਈਜ਼ੀਲੀ ਆ ਕੇ ਕਰ ਸਕਦੇ ਹੋ। ਆਪਣੇ ਕੋਲ ਚਾਰ ਸੌ ਮੀਟਰ ਦਾ ਗਰਾਊਂਡ, ਵਧੀਆ ਲੌਂਗ ਜੰਪ, ਹਾਈ ਜੰਪ ਦੇ ਲਈ ਤੁਸੀਂ ਦੇਖ ਰਹੇ ਹੋ ਸਾਰਾ ਸਮਾਨ, ਇਕਵਿਪਮੈਂਟ, ਸਭ ਚੀਜ਼ਾਂ ਹੈਗੀਆਂ ਨੇ ਤੇ ਬਹੁਤ ਹੀ ਘੱਟ ਫੀਸ ਦੇ ਵਿੱਚ ਸਾਰਿਆਂ ਤੋਂ ਵਧੀਆ ਤਿਆਰੀ, ਠੀਕ ਹੈ। ਬਾਕੀ ਜਾਣਕਾਰੀ ਦੇ ਲਈ ਤੁਸੀਂ WhatsApp ਤੇ ਮੈਸੇਜ ਕਰ ਦਿਓ, ਆਪਾਂ ਜਾਣਕਾਰੀ ਤੁਹਾਨੂੰ ਭੇਜ ਦਾਂਗੇ। ਓਕੇ, ਬੰਦ।